ਇਸ ਵਾਰ ਫਿਰ ਜੇਕਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ ਤੇ ਚਾਹ ਰਹੇ ਹੋ ਕਿ ਤੁਹਾਡੇ ਘਰੇ 7 ਕਰੋੜ ਰੁਪਏ ਆ ਜਾਵੇ, ਤਾਂ ਤੁਹਾਨੂੰ ਦੱਸਦੀ ਹਾਂ ਇੱਕ ਆਈਡੀਆ। ਤੁਸੀਂ ਆਣਾ ਜੀ ਕਲੌਕ ਟਾਵਰ ਦੇ ਨਜ਼ਦੀਕੀ ਦੁਕਾਨ ਨੰਬਰ 4950, Ek Onkar L.ottery ਏਜੰਸੀ ਤੇ। 50 ਸਾਲ ਦੇ ਕਰੀਬ ਹੋ ਚੁੱਕੇ ਨੇ ਕਿ ਮਤਲਬ ਤੁਸੀਂ ਲੋਟਰੀ ਸੇਲ ਕਰਦੇ ਹੋ ਨਾ, ਤੇ ਤਰੀਕਾ ਕੀ ਹੁੰਦਾ ਕਿ ਇੱਕ ਸਹੀ ਲੋਟਰੀ ਪਾਉਣ ਦਾ ਤਰੀਕਾ?
ਇੱਕ ਤੇ ਹੈਗਾ ਪੰਜਾਬ ਸਟੇਟ ਦੀ ਲੋਟਰੀ ਪਾਓ, ਪੰਜਾਬ ਸਰਕਾਰ ਦੀ ਟਿਕਟ ਪਾਓ ਤੇ ਪਾਓ ਗਰੰਟਡ। ਇਹ ਲਿਖਿਆ ਨਾ ਗਰੰਟਡ ਇਨਾਮ। ਗਰੰਟਡ ਦਾ ਮਤਲਬ ਇਹ ਹੁੰਦਾ ਹੈ, ਪਹਿਲਾ ਇਨਾਮ ਜਿਹੜੀ ਟਿਕਟ ਵਿਕ ਜਾਂਦੀ ਹੈ ਟਿਕਟਾਂ ਸਾਡੇ ਕੋਲੋਂ, ਬਾਕੀ ਟਿਕਟ ਅਸੀਂ ਵਾਪਸ ਕਰ ਦਿੰਦੇ ਹਾਂ। ਜਿਹੜੀ ਵਿਕ ਗਈਆਂ ਉਹਨਾਂ 'ਚ ਇਨਾਮ ਕੱਢਿਆ ਜਾਂਦਾ ਹੈ।
ਜਿਹੜੀਆਂ ਵੀ ਸ਼ਾਪਸ ਦੇ ਵਿੱਚੋਂ ਜਿਹੜੀਆਂ ਟਿਕਟਾਂ ਇਹਨਾਂ ਦੇ ਕੋਲ ਵਿਕਣਗੀਆਂ, ਉਹ ਟਿਕਟਾਂ ਬਾਰੇ ਜਾਣਕਾਰੀ ਜਿਹੜੀ ਕਿ ਸਰਕਾਰ ਨੂੰ ਦੇ ਦਿੱਤੀ ਜਾਂਦੀ ਹੈ ਤੇ ਇਨਾਮ ਉਹਨਾਂ ਟਿਕਟਾਂ ਦਾ ਹੀ ਨਿਕਲਦਾ ਹੈ। ਇਸ ਵਾਰ ਪੰਜਾਬ ਸਰਕਾਰ ਕੀ ਨਵਾਂ ਲੈ ਕੇ ਆਈ ਹੈ?
ਨਵਾਂ ਲੈ ਕੇ ਆਈ ਹੈ 7 ਕਰੋੜ, ਜੋ ਕਿ ਪਹਿਲਾਂ ਸੀ 5 ਕਰੋੜ। ਇੱਕ ਇਸ ਟਾਈਮ ਚੱਲਦੀ ਪਈ ਹੈ ਰਥ ਯਾਤਰਾ ਬੰਪਰ, ਨਵੀਂ ਆਈ ਹੈ ਰਥ ਯਾਤਰਾ। ਇਹ ਗਵਰਨਮੈਂਟ ਆਫ ਨਾਗਾਲੈਂਡ ਦੀ ਹੈ, ਨਾਗਾਲੈਂਡ ਸਰਕਾਰ ਦੀ ਹੈ।
ਨਾਗਾਲੈਂਡ ਦੀ ਉਹ ਸਰਕਾਰ ਹੈ ਜਿਹਨੇ ਕਈ ਕਰੋੜਪਤੀ ਬਣਾਤੇ ਪੰਜਾਬ।
ਹਾਂ, ਕਈ ਬਣਾਇਆ, ਸਾਡੇ ਕੋਲ ਵੀ ਬਣੇ ਨੇ ਕਈ ਬੰਦੇ।
ਕਿਆ ਬਾਤ ਹੈ ਜੀ, ਲੱਖਪਤੀ ਕਰੋੜਪਤੀ ਤੁਸੀਂ ਘਰੇ ਬੈਠ ਕੇ ਬਣ ਸਕਦੇ ਹੋ। ਤੁਸੀਂ ਪੰਜਾਬ ਦੇ ਕੋਈ ਕੋਨੇ ਦੇ ਵਿੱਚ ਬੈਠੇ ਹੋ, ਭਾਰਤ ਦੇ ਕੋਈ ਕੋਨੇ ਦੇ ਵਿੱਚ ਬੈਠੇ ਹੋ, ਕਿਸਮਤ ਅਜ਼ਮਾਣਾ ਹੁਣ ਮੁਸ਼ਕਲ ਨਹੀਂ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਇਸ ਵਾਰ ਫਿਰ ਜੇਕਰ ਤੁਸੀਂ ਰੱਖੜੀ ਤੇ ਆਪਣੀ ਕਿਸਮਤ ਅਜ਼ਮਾਣਾ ਚਾਹੁੰਦੇ ਹੋ, ਕਰੋੜਪਤੀ ਬਣਨਾ ਚਾਹੁੰਦੇ ਹੋ ਤੇ ਚਾਹ ਰਹੇ ਹੋ ਕਿ ਤੁਹਾਡੇ ਘਰੇ 7 ਕਰੋੜ ਰੁਪਏ ਆ ਜਾਵੇ, ਤਾਂ ਤੁਹਾਨੂੰ ਦੱਸਦੀ ਹਾਂ ਇੱਕ ਆਈਡੀਆ। ਤੁਸੀਂ ਆਣਾ ਜੀ ਬਿਲਕੁਲ ਬਿਲਕੁਲ ਕਲੌਕ ਟਾਵਰ ਦੇ ਨਜ਼ਦੀਕੀ ਦੁਕਾਨ ਨੰਬਰ 4950, Ek Onkar L.ottery ਏਜੰਸੀ ਤੇ। ਜੀ ਹਾਂ, ਪੰਜਾਬ ਸਰਕਾਰ ਦੇ ਵੱਲੋਂ ਮਨਜ਼ੂਰਸ਼ੁਦਾ ਲੋਟਰੀ ਏਜੰਸੀ ਹੈ। ਪਰ ਅੱਜ ਦੀ ਇਸ ਇੰਟਰਵਿਊ ਨੂੰ ਬਿਲਕੁਲ ਵੀ ਮਿਸ ਨਾ ਕਰਨਾ, ਕਿਉਂਕਿ ਇਸ ਇੰਟਰਵਿਊ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਕਿ ਆਖਿਰਕਾਰ ਜੇਕਰ ਤੁਸੀਂ ਲੋਟਰੀ ਪਾਉਂਦੇ ਆਪਣੀ ਕਿਸਮਤ ਨੂੰ ਅਜਮਾਉਣ ਦੀ ਸੋਚ ਰਹੇ ਹੋ ਤਾਂ ਕਿਹੜੀ ਲੋਟਰੀ ਤੁਹਾਨੂੰ ਪਾਣੀ ਚਾਹੀਦੀ ਹੈ, ਇਸ ਤੋਂ ਇਲਾਵਾ ਕਿਵੇਂ ਲੋਟਰੀ ਪਾਉਣ ਦਾ ਤਰੀਕਾ ਕੀ ਹੈ, ਸਾਰੀ ਜਾਣਕਾਰੀ ਦਵਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਜੀ ਓਨਰ ਹੈ ਜਿਹੜੇ ਕਿ Ek Onkar L.ottery ਦੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਇਹ ਪੁੱਛਣਾ ਚਾਹਾਂਗੀ, ਤੁਹਾਨੂੰ 50 ਸਾਲ ਦੇ ਕਰੀਬ ਹੋ ਚੁੱਕੇ ਨੇ ਕਿ ਮਤਲਬ ਤੁਸੀਂ ਲੋਟਰੀ ਸੇਲ ਕਰਦੇ ਹੋ ਨਾ, ਤੇ ਤਰੀਕਾ ਕੀ ਹੁੰਦਾ ਕਿ ਇੱਕ ਸਹੀ ਲੋਟਰੀ ਪਾਉਣ ਦਾ ਤਰੀਕਾ ਕੀ ਹੈ?
ਸਹੀ ਲੋਟਰੀ ਪਾਉਣ ਦਾ ਤਰੀਕਾ ਇਹ ਹੈ, ਅੱਜ ਦੀ ਡੇਟ 'ਚ ਲੋਟਰੀਆਂ ਤੇ ਬੜੀਆਂ ਆਉਂਦੀਆਂ ਨੇ, 6 ਵਾਲੀ ਵੀ ਆਉਂਦੀ ਹੈ, 50 ਵਾਲੀ ਵੀ ਆਉਂਦੀ ਹੈ, 100 ਵਾਲੀ ਵੀ ਆਉਂਦੀ ਹੈ, 500 ਵਾਲੀ ਵੀ ਆਉਂਦੀ ਹੈ। ਸਹੀ ਤਰੀਕਾ ਤੇ ਇੱਕ ਤੇ ਹੈਗਾ ਪੰਜਾਬ ਸਟੇਟ ਦੀ ਲੋਟਰੀ ਪਾਓ ਪਹਿਲਾਂ।
ਪੰਜਾਬ ਸਰਕਾਰ ਦੀ।
ਪੰਜਾਬ ਸਰਕਾਰ ਦੀ ਪਾਓ, ਬਾਕੀ ਪਾਣੀ ਤੇ ਕੋਈ ਉਹ ਵੀ ਖਰਾਬ ਨਹੀਂ ਹੈਗੀਆਂ ਲੋਟਰੀਆਂ, ਕੋਈ ਮਾੜੀ ਨਹੀਂ ਹੁੰਦੀਆਂ। ਗੱਲ ਹੈ ਕਿ ਵਿਸ਼ਵਾਸ ਦੀ ਗੱਲ ਹੁੰਦੀ ਹੈ। ਪੰਜਾਬ ਸਰਕਾਰ ਦੀ ਟਿਕਟ ਪਾਓ ਤੇ ਪਾਓ ਗਰੰਟਡ। ਗਰੰਟਡ ਮਤਲਬ ਹੁੰਦਾ ਹੈ, ਦੇਖੋ ਇਹ ਲਿਖਿਆ ਹੁੰਦਾ ਟਿਕਟ ਉੱਤੇ। ਇਹ ਲਿਖਿਆ ਨਾ ਗਰੰਟਡ ਇਨਾਮ। ਗਰੰਟਡ ਦਾ ਮਤਲਬ ਮੈਂ ਤੁਹਾਨੂੰ ਸਮਝਾ ਦੇਣਾ ਪਹਿਲਾਂ। ਗਰੰਟਡ ਦਾ ਮਤਲਬ ਇਹ ਹੁੰਦਾ ਹੈ ਕਿ ਪਹਿਲਾ ਇਨਾਮ ਜਿਹੜੀ ਟਿਕਟ ਵਿਕ ਜਾਂਦੀ ਹੈ ਟਿਕਟਾਂ ਸਾਡੇ ਕੋਲੋਂ, ਬਾਕੀ ਟਿਕਟ ਅਸੀਂ ਵਾਪਸ ਕਰ ਦਿੰਦੇ ਹਾਂ। ਜਿਹੜੀ ਵਿਕ ਗਈਆਂ ਉਹਨਾਂ 'ਚ ਇਨਾਮ ਕੱਢਿਆ ਜਾਂਦਾ ਹੈ।
ਮਤਲਬ ਗਰੰਟਡ ਕਿਵੇਂ ਇਨਾਮ ਨਿਕਲਦਾ ਹੈ, ਤੁਹਾਨੂੰ ਦੱਸ ਰਹੇ ਨੇ ਕਿ ਜਿਹੜੀਆਂ ਟਿਕਟਾਂ ਵਿਕ ਜਾਂਦੀਆਂ ਨੇ, ਜਿਹੜੀਆਂ ਵੀ ਸ਼ਾਪਸ ਦੇ ਵਿੱਚੋਂ ਜਿਹੜੀਆਂ ਟਿਕਟਾਂ ਇਹਨਾਂ ਦੇ ਕੋਲ ਵਿਕਣਗੀਆਂ, ਉਹ ਟਿਕਟਾਂ ਬਾਰੇ ਜਾਣਕਾਰੀ ਜਿਹੜੀ ਕਿ ਸਰਕਾਰ ਨੂੰ ਦੇ ਦਿੱਤੀ ਜਾਂਦੀ ਹੈ ਤੇ ਇਨਾਮ ਉਹਨਾਂ ਟਿਕਟਾਂ ਦਾ ਹੀ ਨਿਕਲਦਾ ਹੈ।
ਇਨਾਮ ਉਹਨਾਂ ਦੇ ਨਿਕਲਦਾ ਹੈ।
ਜੀ, ਇਸ ਵਾਰ ਪੰਜਾਬ ਸਰਕਾਰ ਕੀ ਨਵਾਂ ਲੈ ਕੇ ਆਈ ਹੈ?
ਨਵਾਂ ਲੈ ਕੇ ਆਈ ਹੈ 7 ਕਰੋੜ, ਜੋ ਕਿ ਪਹਿਲਾਂ ਸੀ 5 ਕਰੋੜ।
ਹੁਣ ਹੈਗਾ 7 ਕਰੋੜ, ਵਧਾਉਂਦੀ ਵੀ, ਹੁਣ ਇਨਾਮ ਵਧਾ ਰਹੀ ਸਰਕਾਰ ਵੀ। 7 ਕਰੋੜ ਦਾ ਪਹਿਲਾ ਇਨਾਮ ਹੈ, ਜੋ ਕਿ ਪਹਿਲਾ ਇਨਾਮ ਪਬਲਿਕ ਦੇਣ ਦੀ ਗਰੰਟੀ ਹੈ। ਪਬਲਿਕ ਦੇ ਦੇਣ ਮੈਂ ਦੱਸ ਦਿੱਤਾ ਤੁਹਾਨੂੰ, ਵਿਕੀ ਟਿਕਟ ਨਿਕਲੇਗਾ। ਦੂਜੀ ਗੱਲ ਹੈ, ਡੇਟ ਇਹਦੀ ਹੈਗੀ ਹੈ 16/8/2025। ਤੇ ਔਰ ਤੀਜੀ ਗੱਲ ਹੈਗੀ ਹੈ ਕਿ ਇਹ ਬਾਕੀ ਇਨਾਮ ਵੀ ਦੱਸ ਦੇਣਾ ਮੈਂ ਤੁਹਾਨੂੰ। ਬਾਕੀ ਇਨਾਮ ਹੈਗਾ ਜੀ 10 ਲੱਖ ਦਾ, 5 ਲੱਖ ਦਾ, 20 ਲੱਖ ਦੇ, ਪੰਜ ਪੰਜ ਇਨਾਮ।
ਕਿਆ ਬਾਤ ਹੈ ਜੀ! ਲੱਖਪਤੀ, ਕਰੋੜਪਤੀ ਤੁਸੀਂ ਘਰੇ ਬੈਠ ਕੇ ਬਣ ਸਕਦੇ ਹੋ। ਮਹਿਜ 500 ਰੁਪਏ ਦੀ ਟਿਕਟ ਹੈ।
500 ਰੁਪਏ ਟਿਕਟ।
500 ਰੁਪਏ। ਜੇਕਰ ਤੁਸੀਂ ਇਸ ਵਾਰ ਕਿਸੇ ਨੂੰ ਬਰਥਡੇ ਤੇ ਜਾਂ ਫਿਰ ਕਿਸੇ ਨੂੰ ਕੋਈ ਗਿਫਟ ਦੇਣਾ ਚਾਹੁੰਦੇ ਹੋ, ਤਾਂ ਮੈਨੂੰ ਲੱਗਦਾ 1100 ਰੁਪਏ ਦੀਆਂ ਦੋ ਟਿਕਟਾਂ ਤੁਸੀਂ ਦੇ ਦੇਣੀਆਂ ਨੇ। AB tickets ਹੁੰਦੀਆਂ ਨੇ, ਇਹ ਤੁਸੀਂ ਦੇ ਦੇਣੀਆਂ ਨੇ ਤੇ ਜੇਕਰ ਉਹ ਕਰੋੜਪਤੀ ਬਣ ਗਿਆ ਤੇ ਤੁਹਾਨੂੰ ਹਾਂਜੀ, ਉਹ 1000 ਰੁਪਏ ਦੀਆਂ ਦੋ ਟਿਕਟਾਂ ਆਣਗੀਆਂ ਤੇ ਤੁਸੀਂ ਉਹਨੂੰ ਸਗਨ ਪਾ ਦੇਣਾ ਹੈ ਤੇ ਜੇਕਰ ਉਹ ਕਰੋੜਪਤੀ ਬਣ ਗਿਆ ਤੇ ਤੁਹਾਨੂੰ ਜਿਹੜੇ ਕਿ ਦੁਆਵਾਂ ਦੇਗਾ, ਅਗਲਾ ਲੱਖਪਤੀ ਵੀ ਬਣ ਸਕਦਾ ਹੈ ਤੇ ਤੁਸੀਂ ਵੀ ਕਰੋੜਪਤੀ ਤੇ ਲੱਖਪਤੀ ਬਣ ਸਕਦੇ ਹੋ।
1000 ਰੁਪਇਆ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਲੋਟਰੀ ਨੇ?
ਇਸ ਤੋਂ ਇਲਾਵਾ ਹੋਰ ਵੀ ਹੈਗੀ ਹੈ, ਮੰਥਲੀ ਹੈਗੀ ਹੈ। ਇੱਕ ਇਸ ਤਰ੍ਹਾਂ ਚੱਲਦੀ ਵੀ ਰਥ ਯਾਤਰਾ ਬੰਪਰ।
ਇਹ ਕੀ ਚੀਜ਼ ਹੈ?
ਨਵੀਂ ਆਈ ਹੈ ਰਥ ਯਾਤਰਾ।
ਇਹ ਵੀ ਸਰਕਾਰ ਦੀ ਹੈ?
ਇਹ ਗਵਰਨਮੈਂਟ ਆਫ ਨਾਗਾਲੈਂਡ ਦੀ ਹੈ, ਨਾਗਾਲੈਂਡ ਸਰਕਾਰ ਦੀ ਹੈ। ਇਹ ਪੰਜਾਬ ਦੀ ਨਹੀਂ ਹੈ, ਨਾਗਾਲੈਂਡ।
ਕਿੰਨੇ ਦੀ ਹੈ ਸਰ?
ਇਹ ਵੀ 500 ਦੀ ਹੈ।
ਕਿਆ ਬਾਤ ਹੈ ਜੀ! ਰਥ ਯਾਤਰਾ ਬੰਪਰ ਕੱਢਿਆ ਨਾਗਾਲੈਂਡ ਸਰਕਾਰ ਨੇ। ਨਾਗਾਲੈਂਡ ਦੀ ਉਹ ਸਰਕਾਰ ਹੈ ਜਿਹਨੇ ਕਈ ਕਰੋੜਪਤੀ ਬਣਾਤੇ ਪੰਜਾਬ।
ਹਾਂ, ਕਈ ਬਣਾਇਆ, ਸਾਡੇ ਕੋਲ ਵੀ ਬਣੇ ਨੇ ਕਈ ਬੰਦੇ। ਨਾਗਾਲੈਂਡ ਦੀ ਲੋਟਰੀ ਵਧੀਆ ਹੁੰਦੀਆਂ ਨੇ। ਤੇ ਇਹ ਜਿਹੜਾ ਪਹਿਲਾ ਇਨਾਮ ਹੈ 3 ਕਰੋੜ ਦਾ, ਤੇ 5 ਲੱਖ ਦੇ ਪੰਜ ਇਨਾਮ, 10 ਲੱਖ ਦੇ ਪੰਜ ਇਨਾਮ, ਬਾਕੀ ਛੋਟੇ ਇਨਾਮ ਬੜੇ ਨੇ ਕਾਫੀ। ਅਗਰ ਮੈਂ ਡਿਟੇਲ ਜਾਵਾਂਗਾ ਤੇ ਕਾਫੀ ਤਾਂ ਵੀਡੀਓ ਲੰਬਾ ਹੋ ਜਾਣਾ ਹੈ।
ਜੀ ਜੀ ਸੋ 3 ਕਰੋੜ ਦਾ ਗਰੰਟਿਡ ਇਨਾਮ।
ਨਾ, ਇਹ ਡੇਟ ਹੈਗੀ ਇਹਦੀ 19/7/2025।
ਕਿਆ ਬਾਤ ਹੈ ਜੀ! ਹੁਣੇ ਹੀ ਤੁਸੀਂ ਇਹ ਲੋਟਰੀ ਖਰੀਦਣੀ ਸ਼ੁਰੂ ਕਰ ਦਿਓ। ਜਿਹੜਾ ਤੁਹਾਨੂੰ ਲੱਗਦਾ ਕਿ ਮੇਰਾ ਲੱਕੀ ਨੰਬਰ ਹੈ, ਉਸ ਲੱਕੀ ਨੰਬਰ ਦੀ ਲੋਟਰੀ ਵੀ ਤੁਸੀਂ ਲੈ ਸਕਦੇ ਹੋ। ਉਹਨਾਂ ਕੋਲ ਬਹੁਤ ਸਾਰੀਆਂ ਲੋਟਰੀ ਅਵੇਲੇਬਲ ਰਹਿਣਗੀਆਂ, ਕੋਈ ਕਮੀ ਨਹੀਂ ਰਹੇਗੀ ਜੀ।
ਤੀਜੀ ਲੋਟਰੀ ਹੈਗੀ ਕਿ ਜੀ ਮੰਥਲੀ। ਅਗਰ ਤੁਸੀਂ ਘੱਟ ਪੈਸੇ ਨਾਲ ਲਗਾ ਕੇ ਆਪਣਾ ਕਿਸਮਤ ਅਜ਼ਮਾਉਣਾ ਚਾਹੁੰਦੇ ਹੋ, 200 ਰੁਪਏ ਟਿਕਟ ਹੈ। ਤੇ ਇਹ ਹਰ ਮਹੀਨੇ ਖੁੱਲਦੀ ਹੈ, 12 ਮਹੀਨੇ, ਹਰ ਮਹੀਨੇ। ਹਰ ਮਹੀਨੇ ਦਾ ਪਹਿਲਾ ਪਹਿਲਾ ਸ਼ਨੀਚਰਵਾਰ ਖੁੱਲਦੀ ਹੈ ਕਰੀਬ ਕਰੀਬ ਅੰਦਾਜ਼ਾ। ਕਈ ਵਾਰੀ ਪਹਿਲਾ, ਕਈ ਵਾਰ ਦੂਜਾ, ਮਤਲਬ ਕਿ ਹਰ ਮਹੀਨੇ ਖੁੱਲਣੀ ਖੁੱਲਣੀ ਨੇ। ਤੇ ਹਰ ਮਹੀਨੇ 'ਚ ਇਹਨੇ 1.5 ਕਰੋੜ ਦਾ ਇਨਾਮ ਹੈ, 200 ਰੁਪਏ ਨਾਲ 1.5 ਕਰੋੜ ਰੁਪਈਆ।
ਮੈਨੂੰ ਲੱਗਦਾ ਹੈ ਮੈਂ ਨਾ ਤਿੰਨਾਂ ਟਿਕਟਾਂ ਦੇ ਪੈਸੇ ਜੋੜ ਲਏ ਸੀ, 7 ਕਰੋੜ, 3 ਕਰੋੜ ਤੇ ਇਸ ਤੋਂ ਇਲਾਵਾ ਇਹ 200 ਰੁਪਏ ਦੀ ਟਿਕਟ ਜੀ ਆ, 1.5 ਕਰੋੜ ਦੀ ਇਹ ਟਿਕਟ ਹੈ, 200 ਰੁਪਏ ਦੀ ਇਹਦਾ ਪ੍ਰਾਈਸ ਹੈ। ਤੁਸੀਂ ਅਜ਼ਮਾ ਸਕਦੇ ਹੋ ਆਪਣਾ ਲੱਕ, ਪਰ ਸਹੀ ਦੁਕਾਨ ਕਿੱਦਾਂ ਚੂਜ਼ ਕਰੀਏ? ਬਹੁਤ ਸਾਰੀਆਂ ਦੁਕਾਨਾਂ ਨੇ, ਸਸਪੈਂਸ ਆ ਜਾਂਦਾ ਦਿਮਾਗ ਦੇ ਵਿੱਚ, ਸੋਚਦੇ ਯਾਰ ਇੱਕ ਦੁਕਾਨ ਤੇ ਜਾਈਏ, ਇਹਨਾਂ ਕੋਲ ਜਾਈਏ, ਉਹਨਾਂ ਕੋਲ ਜਾਈਏ, ਪਰ ਬਾਪੂ ਜੀ ਦੇ ਕੋਲ ਮਿਲਦੀਆਂ ਨੇ ਸਹੀ ਗਰੰਟਡ ਟਿਕਟਾਂ। ਟਿਕਟਾਂ ਦੀ ਕੋਈ ਹੇਰ ਫੇਰ ਤਾਂ ਨਹੀਂ ਹੋਏਗੀ?
ਟਿਕਟ ਦੀ ਕੋਈ ਹੇਰਫੇਰ ਨਹੀਂ, ਅਸੀਂ ਪੂਰੀ ਗਰੰਟੀ ਦਿੰਦੇ ਹਾਂ ਤੇ ਨਾਲੇ 5 ਲੱਖ ਦਾ ਇਨਾਮ ਆਪਾਂ ਡੰਕੇ ਦੇ ਚੋਟ ਤੇ ਕਹਿੰਦੇ ਆ ਕਿ ਕੋਈ ਮੇਰੀ ਗਲਤ ਟਿਕਟ ਸਾਬਿਤ ਕਰੇਗਾ ਦੁਕਾਨ 'ਚੋਂ, 5 ਲੱਖ ਰੁਪਏ ਦਾ ਨਗਦ ਇਨਾਮ ਰੱਖਿਆ, ਬਕਾਇਦਾ ਅਸੀਂ ਲਿਖ ਕੇ ਵੀ ਦਿੰਦੇ ਹਾਂ ਲਿਫਾਫੇ 'ਚ, ਲਿਫਾਫੇ ਤੇ ਲਿਖ ਕੇ।
5 ਲੱਖ ਦਾ ਨਗਦ ਇਨਾਮ ਜੇਕਰ ਇਹਨਾਂ ਦੀ ਕੋਈ ਟਿਕਟਾਂ ਨੂੰ ਗਲਤ ਸਾਬਤ ਕਰ ਦੇਵੇ। ਹੁਣ ਮੈਂ ਤੁਹਾਨੂੰ ਦਿਖਾਉਂਗੀ ਕਿ ਕਰੋੜਪਤੀ ਕਿਹੜੇ ਬਣੇ ਆ ਜੀ। ਇਹ ਤਸਵੀਰਾਂ ਲੱਗੀਆਂ ਹੋਈਆਂ ਨੇ। ਕੋਈ ਇਹਨਾਂ ਦੇ ਕੋਲੋਂ ਲਾਟਰੀ ਪਾਉਣ ਦੇ ਲਈ ਡੇਰਾਬੱਸੀ ਤੋਂ ਆ ਰਿਹਾ ਹੈ, ਕੋਈ ਹਰਿਆਣੇ ਤੋਂ ਆ ਰਿਹਾ ਹੈ, ਕੋਈ ਬੰਕੂਰਾ ਤੋਂ ਆ ਰਿਹਾ ਹੈ, ਕੋਈ ਚੰਡੀਗੜ੍ਹ ਤੋਂ ਆ ਰਿਹਾ ਹੈ, ਕੋਈ ਗੋਰਖਪੁਰ ਤੋਂ ਆ ਰਿਹਾ ਹੈ। ਇਹ ਤੁਸੀਂ ਵੇਖ ਸਕਦੇ ਹੋ ਕਿ ਵੱਖ-ਵੱਖ ਥਾਵਾਂ ਦੇ ਕਰੋੜਪਤੀ ਹੈ ਜਿਹੜੇ ਕਿ ਇਹਨਾਂ ਨੇ ਬਣਾਏ ਨੇ। ਔਰ ਇਸ ਵਾਰ ਮੁੜ ਤੋਂ ਪੰਜਾਬ ਸਰਕਾਰ ਲਾਟਰੀ ਰਾਖੀ ਬੰਪਰ ਲੈ ਕੇ ਆਈ ਹੈ ਔਰ ਜ਼ਬਰਦਸਤ ਰਾਖੀ ਬੰਪਰ ਹੈ, 7 ਕਰੋੜ ਦਾ ਇਨਾਮ ਹੈ। ਹੋਰ ਵੀ ਬੰਪਰ ਤੁਸੀਂ ਇਹਨਾਂ ਦੀ ਸ਼ਾਪ ਤੇ ਆ ਕੇ ਪਾ ਸਕਦੇ ਹੋ ਔਰ WhatsApp ਕਰੋ ਇਹਨਾਂ ਨੂੰ 9888349494 ਤੇ। ਇਸ ਤੋਂ ਇਲਾਵਾ ਕੋਈ ਹੋਰ ਇਨਕੁਆਇਰੀ ਹੋਵੇ ਤੇ ਕਿਸ ਨੰਬਰ ਤੇ ਕਾਲ ਕਰ ਸਕਦੇ?
ਹੋਰ ਇਨਕੁਆਇਰੀ ਕਰਨ ਦੀ ਲੋੜ ਹੀ ਨਹੀਂ ਵੈਸੇ, ਮੈਂ ਇੱਥੇ ਹੁਣਾ, ਬਾਕੀ WhatsApp ਤੇ ਮੈਸੇਜ ਭੇਜ ਕੇ ਵੀ ਰਿਜ਼ਲਟ, ਆਪਾਂ ਤੇ ਨੰਬਰ ਤੇ ਹੋਰ ਵੀ ਦੇ ਸਕਦੇ ਹਾਂ, ਲੇਕਿਨ ਆਪਾਂ ਫੋਨ ਦਾ ਨੰਬਰ ਨਹੀਂ, WhatsApp ਦਾ ਆਪਸ਼ਨ ਰੱਖਿਆ ਹੈ। ਕਿਉਂਕਿ ਫੋਨ ਤੇ ਇੰਨਾ ਟਾਈਮ ਹੁੰਦਾ ਨਹੀਂ ਹੈ। ਲੋਕੀ ਕਹਿੰਦੇ ਤੁਹਾਡੇ ਫੋਨ ਨਹੀਂ ਚੁੱਕਦੇ ਜੀ, ਸਾਡੇ ਫੋਨ ਨਹੀਂ ਚੁੱਕਦੇ, ਫਿਰ ਗਾਹਕ ਨੂੰ ਕੋਈ ਥੋੜੀ ਨਾਰਾਜ਼ਗੀ ਹੋ ਜਾਂਦੀ ਹੈ। ਇਸ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ, WhatsApp ਤੇ ਮੈਸੇਜ ਭੇਜ ਕੇ ਲਓ। ਔਰ ਦੂਜੀ ਗੱਲ ਇਹ ਕਿ ਤੁਸੀਂ ਅਗਰ ਟਿਕਟ ਮੰਗਾਣੀ ਹੈ ਤੇ ਤੁਸੀਂ ਐਡਰੈਸ ਨੋਟ ਕਰ ਲਓ ਸਾਡਾ, ਸ਼ਾਪ ਨੰਬਰ 4950, ਗੁਰੂ ਤੇਗ ਬਹਾਦਰ ਮਾਰਕੀਟ, ਘੰਟਾ ਘਰ, ਜੋ ਕਿ ਬਿਲਕੁਲ ਹੀ ਬੱਸ ਸਟੈਂਡ ਦੇ 3 ਕਿਲੋਮੀਟਰ ਪੈਂਦਾ ਵੇ ਤੇ ਸਟੇਸ਼ਨ ਤੋਂ ਸਿਰਫ ਮਹਿਜ਼ 5 ਮਿੰਟ ਦਾ ਰਸਤਾ ਹੈ, ਪੈਦਲ, ਪੈਦਲ ਹੀ। 5 ਮਿੰਟ ਪੈਦਲ ਆ ਕੇ ਤੁਸੀਂ Ek Onkar L.ottery ਦੁਕਾਨਾਂ ਬੜੀਆਂ ਨੇ ਘੰਟਾ ਘਰ 'ਚ, ਤੁਹਾਨੂੰ ਬੜੀਆਂ ਦੁਕਾਨਾਂ ਮਿਲ ਜਾਣਗੀਆਂ। ਤੇ Ek Onkar ਦੇ ਕੋਲ ਪਾਣਾ ਹੈ, 4950 ਨੰਬਰ ਦੁਕਾਨ ਲੱਭ ਕੇ ਮੇਰੀ ਫੋਟੋ ਲੱਗੀ ਹੈ, ਮੇਰੀ ਫੋਟੋ ਦਿਖਾ ਦਿਓ, ਰੋਡ ਤੇ ਵੀ ਬੋਰਡ ਲੱਗਿਆ ਪਿਆ ਤੇ ਦੁਕਾਨ ਤੇ ਵੀ ਫੋਟੋਆਂ ਲੱਗੀਆਂ ਮੇਰੀਆਂ।
ਬਿਲਕੁਲ, ਉਹ ਤੁਸੀਂ ਦੂਰੋਂ ਦੇਖ ਸਕਦੇ ਹੋ ਕਿ ਰੋਡ ਤੇ ਵੀ ਬੋਰਡ ਲੱਗਿਆ ਹੋਇਆ ਹੈ Ek Onkar ਏਜੰਸੀ ਦਾ। ਤੁਸੀਂ ਇਹਨਾਂ ਦੇ ਕੋਲ ਆ ਕੇ ਇਹ ਲੋਟਰੀ ਪਾ ਸਕਦੇ ਹੋ। WhatsApp number ਇਹਨਾਂ ਨੇ ਦੱਸ ਦਿੱਤਾ।
WhatsApp number ਦੱਸਤਾ। ਦੂਜੀ ਗੱਲ, WhatsApp number ਤੇ ਕੰਟੈਕਟ ਕਰਕੇ ਤੁਹਾਨੂੰ ਜਿਹੜਾ ਨੰਬਰ ਦੱਸਿਆ ਹੋਇਆ ਮੈਡਮ ਨੇ ਵੀ ਤੇ ਮੈਂ ਵੀ ਦੱਸ ਦਿੰਦਾ ਦੁਬਾਰਾ, 9883499494। ਅਗਰ ਤੁਸੀਂ ਘਰ ਬੈਠੇ ਵੀ ਟਿਕਟ ਮੰਗਾ ਸਕਦੇ ਹੋ ਤੇ ਅਗਰ ਤੁਹਾਨੂੰ ਚਾਹੀਦੀ ਤੁਹਾਨੂੰ ਟਿਕਟ, ਜਿਵੇਂ ਕਿ ਤੁਸੀਂ ਕਹੋ ਟਾਈਮ ਨਹੀਂ ਹੈਗਾ, ਤੁਸੀਂ ਬਿਜੀ ਹੋ ਜਾਂ ਤੁਸੀਂ ਦੂਰ ਰਹਿੰਦੇ ਹੋ, ਤਾਂ ਤੁਸੀਂ ਘਰ ਬੈਠੇ ਵੀ ਟਿਕਟ ਘਰ ਬੈਠੇ ਵੀ ਬਾਈ ਪੋਸਟ ਮੰਗਾ ਸਕਦੇ ਹੋ। ਬਾਈ ਪੋਸਟ ਤੁਹਾਨੂੰ ਘਰ ਪੋਸਟ ਹੀ ਕਰਾਂਗੇ ਤੇ ਇਹ ਵੀ ਆਪਾਂ ਆਪਸ਼ਨ ਰੱਖਿਆ ਹੋਇਆ। ਅਗਰ ਕਿਸੇ
ਜਿੱਥੇ ਮਰਜ਼ੀ ਬੈਠੇ ਹੋ ਤੁਸੀਂ, ਪੰਜਾਬ ਦੇ ਕੋਈ ਕੋਨੇ ਦੇ ਵਿੱਚ ਬੈਠੇ ਹੋ, ਭਾਰਤ ਦੇ ਕੋਈ ਕੋਨੇ ਦੇ ਵਿੱਚ ਬੈਠੇ ਹੋ, ਕਿਸਮਤ ਅਜ਼ਮਾਣਾ ਹੁਣ ਮੁਸ਼ਕਲ ਨਹੀਂ ਹੈ। 500 ਰੁਪਏ ਦੇ ਵਿੱਚ ਤੁਸੀਂ ਘਰ ਬੈਠੇ ਇਹਨਾਂ ਕੋਲ WhatsApp ਕਰਕੇ, WhatsApp screen ਤੇ ਤੁਸੀਂ ਨੰਬਰ ਵੀ ਵੇਖ ਸਕਦੇ ਹੋ ਜਿਹੜਾ ਕਿ ਫਲੈਸ਼ ਹੋ ਰਿਹਾ ਹੈ। ਘਰੇ ਬੈਠੇ ਟਿਕਟ ਮੰਗਾ ਸਕਦੇ ਹੋ, ਆਪਣੇ ਲੱਕ ਨੂੰ ਅਜ਼ਮਾ ਸਕਦੇ ਹੋ। ਕੀ ਪਤਾ ਅਗਲੇ ਕਰੋੜਪਤੀ ਜਾਂ ਲੱਖਪਤੀ ਤੁਸੀਂ ਹੋਵੋ।